ਜਦੋਂ ਪਾਰਟੀ ਹਾਈ ਕਮਾਂਡ ਨੇ ਟਿਕਟ ਦਿੱਤੀ ਸੀ, ਲੋਕਾਂ ਦੀ ਕਚਹਿਰੀ 'ਚ ਗਏ ਸੀ, ਕੁੰਡੇ ਖੜਕਾ ਖੜਕਾ ਕੇ ਲੋਕਾਂ ਤੋਂ ਵੋਟਾਂ ਮੰਗੀਆਂ ਸੀ ਵੀ ਸੇਵਾਦਾਰ ਬਣਨ ਦਾ ਮੌਕਾ ਦਿਓ, ਤੁਹਾਡੇ ਕੰਮ ਕਰਾਂਗੇ। ਤਾਂ ਉਦੋਂ ਹੀ ਮਨ ਦੇ ਵਿੱਚ ਇੱਕ ਫੁਰਨਾ ਆਇਆ ਸੀ ਵੀ ਜੇ ਅੱਜ ਕੁੰਡੇ ਖੜਕਾ ਕੇ ਆਪਾਂ ਵੋਟਾਂ ਮੰਗ ਸਕਦੇ ਹਾਂ, ਤਾਂ ਕੁੰਡੇ ਖੜਕਾ ਕੇ ਹੀ ਆਪਾਂ ਕੰਮ ਪੁੱਛਣੇ ਨੇ ਲੋਕਾਂ ਤੋਂ। ਆਮ ਜਿਹੜੀਆਂ ਸਮੱਸਿਆਵਾਂ ਘਰਾਂ 'ਚ ਹੁੰਦੀਆਂ ਨੇ, ਉਹੀ ਨੇ। ਕਿਸੇ ਦਾ ਪਰਿਵਾਰਕ ਰੌਲਾ, ਹੁਣ ਇੱਕ ਭੈਣ ਆਈ ਸੀ, ਉਹ ਕਹਿੰਦੇ ਮੈਨੂੰ ਹਿੱਸਾ ਨਹੀਂ ਦਿੰਦੇ। ਆਹ ਲਾਈਵ ਸੁਣ ਕੇ ਇੱਕ ਬੀਬੀ ਨੇ ਦਿੱਲੀ ਤੋਂ ਹੁਣੇ ਕਾਲ ਕਰੀ ਹੈ। ਤੇ ਮਤਲਬ ਇਹ ਆ ਵੀ ਇਹਦੇ ਨਾਲ ਲੋਕਾਂ ਨੂੰ ਜਿਹੜਾ ਇੱਕ ਚੰਗੀ ਸਹੂਲਤ ਮਿਲਦੀ ਹੈ ਇਸ ਮੋਬਾਈਲ ਆਫਿਸ ਨਾਲ। ਤੇ ਮੈਂ ਧੰਨਵਾਦ ਕਰਦਾ ਆਤਮਨਗਰ ਦੇ ਲੋਕਾਂ ਦਾ, ਜਿਨ੍ਹਾਂ ਨੇ ਐਡਾ ਵੱਡਾ ਮਾਣ ਦੇ ਕੇ ਇਹ ਸੇਵਾ ਮੇਰੇ ਤੋਂ ਲਈ ਹੈ।
ਸਤਿਕਾਰਯੋਗ ਐਮਐਲਏ ਸਾਹਿਬ ਤੇ ਅਸੀਂ ਅੱਜ ਇਕੱਠੇ, ਸਾਡੀ ਸਵੇਰੇ ਗੱਲ ਹੋਈ ਸੀ, ਸਰ ਨੇ ਕਿਹਾ ਕਿ ਅਸੀਂ ਮੌਕੇ ਤੇ ਜਾ ਕੇ ਲੋਕਾਂ ਦੀਆਂ ਸ਼ਿਕਾਇਤਾਂ ਸੁਣਨੀਆਂ ਨੇ। ਦੇਖੋ, ਹਰੇਕ ਬੰਦਾ ਦਫ਼ਤਰ ਨਹੀਂ ਵੀ ਜਾ ਸਕਦਾ, ਕੋਈ ਗੱਲ ਨਹੀਂ, ਉਹ ਨਹੀਂ ਆ ਸਕਦੇ, ਅਸੀਂ ਆ ਗਏ ਜੀ, ਸਰ ਆ ਗਏ, ਮੈਂ ਆ ਗਿਆ। ਅਸੀਂ ਤਕਰੀਬਨ 25-26 ਜਣਿਆਂ ਦੀ ਗੱਲਾਂ ਸੁਣੀਆਂ, ਸ਼ਿਕਾਇਤਾਂ ਪੁਲਿਸ ਨਾਲ ਰਿਲੇਟਡ ਵੀ ਹੈਗੀਆਂ ਨੇ ਤੇ ਅਸੀਂ ਹੱਲ ਕਰਾਂਗੇ ਜੀ, ਹੱਲ ਕਰਕੇ ਜਾਵਾਂਗੇ।
ਆਮ ਆਦਮੀ ਪਾਰਟੀ ਵੱਲੋਂ ਇੱਕ ਅਲੱਗ ਤਰ੍ਹਾਂ ਦੀ ਲੋਕਾਂ ਦੀ ਸਮੱਸਿਆਵਾਂ ਸੁਣਦੇ ਨੇ। ਦਫ਼ਤਰਾਂ ਦੇ ਵਿੱਚ ਬਹਿ ਕੇ ਤਾਂ ਹਰੇਕ ਵਿਧਾਇਕ ਜਿਹੜੇ ਸਮੱਸਿਆਵਾਂ ਸੁਣਦੇ ਸੀ, ਪਰ ਅਲੱਗ ਤਰ੍ਹਾਂ ਦੀ ਸਮੱਸਿਆਵਾਂ ਲੋਕਾਂ ਦੇ ਘਰ ਦੇ ਵਿੱਚ ਜਾ ਕੇ ਇੱਕ ਮੋਬਾਈਲ ਵੈਨ ਬਣਾ ਕੇ ਜਿਹੜੇ ਲੋਕਾਂ ਦੀ ਸੇਵਾਵਾਂ ਸੁਣਦੇ ਨੇ, ਨਾਲ ਅਲੱਗ-ਅਲੱਗ ਡਿਪਾਰਟਮੈਂਟ ਦੇ ਜਿਹੜੇ ਅਫਸਰ ਵੀ ਬੁਲਾਏ ਹੋਏ ਨੇ। ਸਾਡੇ ਨਾਲ ਆਤਮਨਗਰ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨਾਲੇ। ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੋਬਾਈਲ ਆਫਿਸ 'ਚ ਆਉਣ ਤੇ ਜੀ ਆਇਆਂ ਕਹਿੰਦੇ।
ਸਿੱਧੂ ਸਾਹਿਬ, ਪਹਿਲਾਂ ਦੱਸੋ ਜੀ, ਮਨ ਦੇ ਵਿੱਚ ਕਿਸ ਤਰ੍ਹਾਂ ਆਇਆ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਵੈਨ ਚੱਲਦੀ ਪਈ ਹੈ, ਤੁਹਾਡੇ ਮਨ 'ਚ ਕਿਸ ਤਰ੍ਹਾਂ ਵੀ ਲੋਕਾਂ ਦੀ ਸਮੱਸਿਆਵਾਂ ਘਰ ਜਾ ਕੇ ਵੈਨ ਬਣਾ ਕੇ ਦਿੱਤੀ ਜਾਵੇ?
ਜਦੋਂ ਵਿਧਾਇਕ ਬਣੇ ਸੀ, ਜਦੋਂ ਪਾਰਟੀ ਹਾਈ ਕਮਾਂਡ ਨੇ ਟਿਕਟ ਦਿੱਤੀ ਸੀ, ਲੋਕਾਂ ਦੀ ਕਚਹਿਰੀ 'ਚ ਗਏ ਸੀ, ਕੁੰਡੇ ਖੜਕਾ ਖੜਕਾ ਕੇ ਲੋਕਾਂ ਤੋਂ ਵੋਟਾਂ ਮੰਗੀਆਂ ਸੀ ਵੀ ਸੇਵਾਦਾਰ ਬਣਨ ਦਾ ਮੌਕਾ ਦਿਓ, ਤੁਹਾਡੇ ਕੰਮ ਕਰਾਂਗੇ। ਤਾਂ ਉਦੋਂ ਹੀ ਮਨ ਦੇ ਵਿੱਚ ਇੱਕ ਫੁਰਨਾ ਆਇਆ ਸੀ ਵੀ ਜੇ ਅੱਜ ਕੁੰਡੇ ਖੜਕਾ ਕੇ ਆਪਾਂ ਵੋਟਾਂ ਮੰਗ ਸਕਦੇ ਹਾਂ, ਤਾਂ ਕੁੰਡੇ ਖੜਕਾ ਕੇ ਹੀ ਆਪਾਂ ਕੰਮ ਪੁੱਛਣੇ ਨੇ ਲੋਕਾਂ ਤੋਂ। ਉਹ ਫਿਰ ਉਦੋਂ ਦਾ ਵਿਚਾਰ ਮਨ ਦੇ ਵਿੱਚ ਬਾਬਾ ਦੀਪ ਸਿੰਘ ਮਹਾਰਾਜ ਨੇ ਦਿੱਤਾ ਸੀ। ਤਾਂ ਜਿਸ ਦਿਨ ਸੇਵਾਦਾਰ ਬਣਾਤਾ ਲੋਕਾਂ ਨੇ, ਉਦੋਂ ਇੱਕ ਮਹੀਨੇ ਬਾਅਦ ਇਹ ਮੋਬਾਈਲ ਆਫਿਸ ਬਣਾਇਆ ਸੀ ਤੇ ਅੱਜ ਤੱਕ ਨਿਰੰਤਰ ਜਾਰੀ ਹੈ। ਤੇ ਬਾਬਾ ਦੀਪ ਸਿੰਘ ਮਹਾਰਾਜ ਰਹਿਮਤ ਕਰਨ, ਜਿਹੜਾ ਵੀ ਇਹਦੇ ਵਿੱਚ ਆਵੇ, ਜੋ ਆਵੇ ਸੋ ਰਾਜੀ ਜਾਵੇ, ਕਲਾ ਸ੍ਰੀ ਵਾਹਿਗੁਰੂ ਜੀ ਕੀ ਵਰਤੇ ਜੀ।
ਕਿਹੜੇ ਕਿਹੜੇ ਡਿਪਾਰਟਮੈਂਟ ਤੋਂ ਤੁਸੀਂ ਅਫਸਰ ਬੁਲਾਏ ਹੋਏ ਨੇ? ਕਿਉਂਕਿ
DSP industry area Satwinder Singh Virk ji, SHO 6 number ਚੌਂਕੀ ਇੰਚਾਰਜ ਮਾਣਯੋਗ ਕਾਰਪੋਰੇਸ਼ਨ ਦੇ ਕਮਿਸ਼ਨਰ ਗੁਰਪਾਲ ਜੀ, ਪੀਐਸਪੀਸੀਐਲ ਤੋਂ ਐਸਡੀਓ ਸਾਹਿਬ ਨੇ, ਓਐਨਐਮਐਸਐਲ ਤੋਂ ਜੇਈ ਹੈ, ਬੀਐਨਆਰ ਤੋਂ ਐਸਡੀਓ ਸਾਹਿਬ ਨੇ, ਪਟਵਾਰੀ ਹੈ ਤੇ ਜਿਹੜੇ ਨੇ ਹੈਲਥ ਮਹਿਕਮੇ ਦੇ ਅਧਿਕਾਰੀ ਜਿਹੜੇ ਨੇ ਮੌਜੂਦ ਨੇ ਤੇ ਨਾਲ ਹੀ ਸਾਡੇ ਬਹੁਤ ਸਤਿਕਾਰਯੋਗ ਜਿਹੜੇ ਵਰਕਰ ਸਾਹਿਬਾਨ ਨੇ, ਉਹ ਵੀ ਸਾਡੇ ਨਾਲ ਨੇ।
ਕਿਸ ਤਰ੍ਹਾਂ ਦੀ ਸਮੱਸਿਆਵਾਂ ਲੋਕਾਂ ਨੂੰ ਆ ਰਹੀਆਂ ਤੇ ਕਿਸ ਤਰ੍ਹਾਂ ਤੁਸੀਂ ਹੱਲ ਕਰ ਰਹੇ ਹੋ, ਇਹ ਵੀ ਸਰੋਂ ਦੱਸ।
ਜ਼ਿਆਦਾ ਲੋਕਾਂ ਦੀ ਸਮੱਸਿਆ ਜਿਹੜੀ ਹੈਗੀ ਹੈ ਸਫਾਈ ਦੀ ਹੈ। ਖੁਰਾਕ ਮਹਿਕਮੇ ਨੂੰ ਲੈ ਕੇ ਬਹੁਤ ਸ਼ਿਕਾਇਤਾਂ ਨੇ, ਕਿਸੇ ਦਾ ਰਾਸ਼ਨ ਕੱਟਿਆ ਗਿਆ, ਕਿਸੇ ਨੂੰ ਰਾਸ਼ਨ ਨਹੀਂ ਮਿਲਦਾ, ਜਾਂ ਛੋਟੀਆਂ ਮੋਟੀਆਂ ਅਣਗਹਿਲੀਆਂ ਨੇ, ਪਟਵਾਰੀਆਂ ਨੂੰ ਲੈ ਕੇ ਸਮੱਸਿਆ ਨੇ। ਆਮ ਜਿਹੜੀਆਂ ਸਮੱਸਿਆਵਾਂ ਘਰਾਂ 'ਚ ਹੁੰਦੀਆਂ ਨੇ, ਉਹੀ ਨੇ। ਕਿਸੇ ਦਾ ਪਰਿਵਾਰਕ ਰੌਲਾ, ਹੁਣ ਇੱਕ ਭੈਣ ਆਈ ਸੀ, ਉਹ ਕਹਿੰਦੇ ਮੈਨੂੰ ਹਿੱਸਾ ਨਹੀਂ ਦਿੰਦੇ। ਆਹ ਲਾਈਵ ਸੁਣ ਕੇ ਇੱਕ ਬੀਬੀ ਨੇ ਦਿੱਲੀ ਤੋਂ ਹੁਣੇ ਕਾਲ ਕਰੀ ਹੈ। ਤੇ ਮਤਲਬ ਇਹ ਆ ਵੀ ਇਹਦੇ ਨਾਲ ਲੋਕਾਂ ਨੂੰ ਜਿਹੜਾ ਇੱਕ ਚੰਗੀ ਸਹੂਲਤ ਮਿਲਦੀ ਹੈ ਇਸ ਮੋਬਾਈਲ ਆਫਿਸ ਨਾਲ। ਤੇ ਮੈਂ ਧੰਨਵਾਦ ਕਰਦਾ ਆਤਮ ਨਗਰ ਦੇ ਲੋਕਾਂ ਦਾ, ਜਿਨ੍ਹਾਂ ਨੇ ਐਡਾ ਵੱਡਾ ਮਾਣ ਦੇ ਕੇ ਇਹ ਸੇਵਾ ਮੇਰੇ ਤੋਂ ਲਈ ਹੈ।
ਸਰ, ਤੁਹਾਡੇ ਤੇ ਆਊਂਗਾ, ਕਿਸ ਤਰ੍ਹਾਂ ਦੀ ਸਮੱਸਿਆਵਾਂ ਲੋਕਾਂ ਦਾ ਮੌਕੇ ਤੇ ਹੱਲ ਕੀਤਾ ਜਾ ਰਿਹਾ ਜਾਂ ਦਫ਼ਤਰ ਬੁਲਾ ਕੇ ਹੱਲ ਕੀਤਾ ਜਾ ਰਿਹਾ?
ਇਸ ਤਰ੍ਹਾਂ ਜੀ, ਸਤਿਕਾਰਯੋਗ ਐਮਐਲਏ ਸਾਹਿਬ ਤੇ ਅਸੀਂ ਅੱਜ ਇਕੱਠੇ, ਸਾਡੀ ਸਵੇਰੇ ਗੱਲ ਹੋਈ ਸੀ, ਸਰ ਨੇ ਕਿਹਾ ਕਿ ਅਸੀਂ ਮੌਕੇ ਤੇ ਜਾ ਕੇ ਲੋਕਾਂ ਦੀਆਂ ਸ਼ਿਕਾਇਤਾਂ ਸੁਣਨੀਆਂ ਨੇ। ਦੇਖੋ, ਹਰੇਕ ਬੰਦਾ ਦਫ਼ਤਰ ਨਹੀਂ ਵੀ ਜਾ ਸਕਦਾ, ਕੋਈ ਗੱਲ ਨਹੀਂ, ਉਹ ਨਹੀਂ ਆ ਸਕਦੇ, ਅਸੀਂ ਆ ਗਏ ਜੀ, ਸਰ ਆ ਗਏ, ਮੈਂ ਆ ਗਿਆ। ਅਸੀਂ ਤਕਰੀਬਨ 25-26 ਜਣਿਆਂ ਦੀ ਗੱਲਾਂ ਸੁਣੀਆਂ, ਸ਼ਿਕਾਇਤਾਂ ਪੁਲਿਸ ਨਾਲ ਰਿਲੇਟਡ ਵੀ ਹੈਗੀਆਂ ਨੇ ਤੇ ਅਸੀਂ ਹੱਲ ਕਰਾਂਗੇ ਜੀ, ਹੱਲ ਕਰਕੇ ਜਾਵਾਂਗੇ।
ਕਦੇ ਇਸ ਤਰ੍ਹਾਂ ਹੁੰਦਾ ਨਹੀਂ ਸੀਗਾ ਕਿ ਏਸੀਪੀ ਰੈਂਕ ਦੇ ਅਫਸਰ ਲੋਕਾਂ ਦੀ ਸਮੱਸਿਆਵਾਂ ਸੁਣਦੇ ਆ, ਪਹਿਲੀ ਵਾਰ ਦੇਖਿਆ ਜਾ ਰਿਹਾ ਲੋਕ ਇਸੇ ਸਰਕਾਰ ਦੇ ਵਿੱਚ।
ਤੁਸੀਂ ਕਿ ਦਫ਼ਤਰ ਆਇਓ ਜੀ, ਮੇਰੇ ਕੋਲ ਤਕਰੀਬਨ 200 ਤੋਂ ਉੱਪਰ ਬੰਦਾ ਡੇਲੀ ਮਿਲ ਕੇ ਜਾਂਦਾ ਜੀ ਮੈਨੂੰ, ਕੋਈ ਐਸੀ ਗੱਲ ਨਹੀਂ।
ਉਹਦਾ ਜਵਾਬ ਮੈਂ ਦਿੰਦਾ, ਮੇਰੇ ਕੋਲ ਗੱਲ, ਕਿਉਂਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਲੋਕ ਗੱਦੀਆਂ ਤੇ ਬੈਠੇ ਨੇ। ਤੇ ਅਫਸਰਾਂ ਨੂੰ ਵੀ, ਅਧਿਕਾਰੀਆਂ ਨੂੰ ਵੀ ਬੇਨਤੀ ਕਰੀ ਹੈ ਵੀ ਤੁਸੀਂ ਆਪਣੇ ਆਫਿਸ ਛੱਡ ਕੇ ਫੀਲਡ ਵਿੱਚ ਆਇਆ ਕਰੋ, ਸੇਵਾ ਕਰਿਆ ਕਰੋ।
ਇਸ ਕਾਰਪੋਰੇਸ਼ਨ ਨੂੰ, ਸਰ, ਕਾਰਪੋਰੇਸ਼ਨ ਨੂੰ ਲੈ ਕੇ ਕਾਫੀ ਤਰ੍ਹਾਂ ਦੀ ਸਮੱਸਿਆਵਾਂ ਆਉਂਦੀਆਂ ਨੇ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਹੱਲ ਕਰ ਰਹੇ ਹੋ, ਕਿੱਦਾਂ ਕੀਤਾ ਜਾਊਗਾ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਖਾਸ ਕਰਕੇ ਸਾਡੇ ਹਲਕਾ ਵਿਧਾਇਕ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ, ਵੀ ਇਹਨਾਂ ਨੇ ਬਹੁਤ ਵਧੀਆ ਇਨੀਸ਼ੀਏਟਿਵ ਲਿੱਤਾ, ਇੱਕ ਮੋਬਾਈਲ ਵੈਨ ਚਲਾ ਕੇ ਲੋਕਾਂ ਦੇ ਘਰ ਤੱਕ ਆਫੀਸਰਸ ਦੀ ਪਹੁੰਚ ਕੀਤੀ ਤੇ ਆਫੀਸਰ ਦੀ ਘਰਾਂ ਤੱਕ ਲੋਕਾਂ ਦੇ ਪਹੁੰਚ ਕੀਤੀ, ਕਿਉਂਕਿ ਇਹ ਬਹੁਤ ਵੱਡਾ ਉਪਰਾਲਾ ਹੈ ਜਿਹੜਾ ਕਿ ਲੋਕਾਂ ਦੇ ਜਾ ਕੇ ਘਰਾਂ ਵਿੱਚ, ਗਲੀਆਂ ਗਲੀਆਂ ਵਿੱਚ ਜਾ ਕੇ ਆਫੀਸਰਸ ਨੂੰ ਇਕੱਠੇ ਕਰਨਾ। ਤੁਸੀਂ ਇਹ ਦੇਖੋ ਵੀ ਸਾਡੇ ਨਾਲ ਸਿਵਲ ਐਡਮਿਨਿਸਟ੍ਰੇਸ਼ਨ ਤੇ ਅਸੀਂ ਹੈਗੇ ਹਾਂ ਤੇ ਵਿਦ ਪੁਲਿਸ ਐਡਮਿਨਿਸਟ੍ਰੇਸ਼ਨ ਵੀ ਸਾਡੇ ਨਾਲ ਹੈਗੀ ਆ। ਇੱਕ ਸਰਕਾਰ ਦਾ ਬਹੁਤ ਵੱਡਾ ਪ੍ਰੋਗਰਾਮ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਅਸੀਂ ਔਨ the spot ਉਹ ਵੀ ਰਿਜ਼ੋਲਵ ਕਰ ਰਹੇ ਹਾਂ। ਜੇ ਕੋਈ ਇੱਦਾਂ ਦੀ ਕੰਪਲੇਂਟ ਆ, ਦੇਖੋ ਡੀਐਸਪੀ ਸਾਹਿਬ ਬੈਠੇ, ਵਿਰਕ ਸਾਹਿਬ ਸਾਡੇ, ਉਹਨਾਂ ਨਾਲ ਐਸਐਚਓ ਸਾਹਿਬ ਬੈਠੇ ਆ, ਤੇ ਜਿਹੜੀ ਵੀ ਕੋਈ ਕੰਪਲੇਂਟ ਹੈ ਤੁਸੀਂ ਔਨ the spot resolve ਕਰ ਰਹੇ ਹਾਂ। ਇਸ ਤੋਂ ਇਲਾਵਾ ਕਾਰਪੋਰੇਸ਼ਨ ਲੈਵਲ ਤੇ ਸਾਡੀ ਕੋਈ ਡਿਵੈਲਪਮੈਂਟ ਰਿਗਾਰਡਿੰਗ, ਕੂੜੇ ਦੇ ਰਿਗਾਰਡਿੰਗ ਕੋਈ ਵੀ ਕੰਪਲੇਂਟ ਹੁੰਦੀ ਹੈ, ਉਹ ਵੀ ਅਸੀਂ ਔਨ the spot resolve ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਜਿਸ ਕਰਕੇ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਤੇ ਫਿਰ ਮੈਂ ਦੁਬਾਰਾ ਇਹੀ ਲੋਕਾਂ ਨੂੰ ਰਿਕੁਐਸਟ ਕਰੂੰਗਾ ਵੀ ਤੁਸੀਂ ਵੀ ਸਾਨੂੰ ਸਹਿਯੋਗ ਦਿਓ, ਕੂੜਾ ਲਿਟਰ ਨਾ ਹੋਣ ਦਿਓ, ਨਾ ਹੀ ਇੱਧਰ ਉੱਧਰ ਕੂੜੇ ਨੂੰ ਸਿੱਟੋ। ਤੇ ਇਸ ਤੋਂ ਇਲਾਵਾ ਜੇ ਕੋਈ ਹੋਰ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਸਾਨੂੰ ਡਾਇਰੈਕਟ ਮਿਲ ਸਕਦੇ ਹੋ। ਇੱਥੇ ਮੋਬਾਈਲ ਵੈਨ 'ਚ ਸਾਡੇ ਮਾਨਯੋਗ ਸਿੱਧੂ ਸਾਹਿਬ ਬੈਠੇ ਹੈ, ਉਹਨਾਂ ਦੇ ਸਾਹਮਣੇ ਜੇ ਕੋਈ ਹੋਰ ਵੀ ਪ੍ਰੋਬਲਮਸ ਹੈਗੀਆਂ, ਅਸੀਂ ਮੌਕੇ ਤੇ ਹੀ ਰਿਜ਼ੋਲਵ ਕਰਾਂਗੇ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ ਤੇ ਪੰਜਾਬ ਨੂੰ ਆਉਣ ਵਾਲੇ ਦਿਨਾਂ ਵਿੱਚ ਅਸੀਂ ਵੀ ਥੋੜ੍ਹਾ ਸਹਿਯੋਗ ਪਾਵਾਂਗੇ, ਰੰਗਲਾ ਪੰਜਾਬ ਬਣੇ ਜੀ।
ਸਰ, ਦੇਖਿਆ ਜਾਂਦਾ ਕਾਰਪੋਰੇਸ਼ਨ ਨੂੰ ਲੈ ਕੇ ਕਾਫੀ ਤਰ੍ਹਾਂ ਦੀ ਲੋਕਾਂ ਨੂੰ ਸਮੱਸਿਆਵਾਂ ਆਉਂਦੀਆਂ ਨੇ, ਕੋਈ ਵੱਡਾ ਇਸ਼ੂ ਹੋਏ ਬਣ ਜਾਂਦਾ, ਨਗਰ ਨਿਗਮ ਬਹੁਤ ਵੱਡਾ ਹੈਗਾ ਵਾ, ਤੇ ਉਸ ਨੂੰ ਦੇਖਦੇ ਹੋਏ ਲੋਕਾਂ ਨੂੰ ਜ਼ਿਆਦਾਤਰ ਨਗਰ ਨਿਗਮ ਦੀ ਸ਼ਿਕਾਇਤਾਂ ਹੁੰਦੀਆਂ ਨੇ, ਉਹਨਾਂ ਨੂੰ ਮੌਕੇ ਤੇ ਹੱਲ ਕਰ ਰਹੇ ਹੋ ਜਾਂ ਕਿੱਦਾਂ ਕਰ ਰਹੇ ਹੋ?
ਦੇਖੋ ਜੀ, ਜਿਹੜਾ ਕੋਈ ਇੰਸਟੈਂਟਲੀ ਅਸੀਂ ਰਿਮੂਵ ਕਰ ਸਕਦੇ, ਰਿਜ਼ੋਲਵ ਕਰ ਸਕਦੇ ਪ੍ਰੋਬਲਮ, ਉਹ ਤਾਂ ਮੌਕੇ ਤੇ ਕਰਾਂਗੇ। ਕਾਫੀ ਇਸ਼ੂਜ਼ ਇੱਦਾਂ ਹੁੰਦੇ, ਰਿਲੇਟਡ ਇਸ਼ੂਜ਼, ਕਿ 2, 4, 5 ਦਿਨ ਜਾਂ ਹਫ਼ਤਾ ਵੀ ਲੱਗ ਸਕਦਾ ਹੈ। ਕਈ ਕੰਮ ਐਸੇ ਹੁੰਦੇ, ਟੈਂਡਰਿੰਗ ਪ੍ਰੋਸੈਸ ਹੁੰਦਾ ਸਾਡਾ, ਉਹਦੇ ਵਿੱਚ ਜਿੰਨਾ ਕੁ ਟਾਈਮ ਲੱਗੇਗਾ ਉਹ ਐਜ਼ ਪਰ ਲਾਅ ਅਸੀਂ ਕੰਮ ਕਰਾਂਗੇ। ਪਰ ਫਿਰ ਵੀ ਵਿਸ਼ਵਾਸ ਦਿਲਵਾਨਾ, ਅਸੀਂ ਪਹਿਲ ਦੇ ਆਧਾਰ ਤੇ ਲੋਕਾਂ ਦੇ ਕੰਮ ਕਰਾਂਗੇ, ਜਲਦੀ ਤੋਂ ਜਲਦੀ ਕੰਮ ਕਰਾਂਗੇ ਤਾਂ ਕਿ ਲੋਕਾਂ ਨੂੰ ਆਉਣ ਵਾਲੇ ਦਿਨਾਂ 'ਚ ਵੀ ਰਿਜ਼ਲਟ ਦਿਖੇ। ਤੇ ਖਾਸ ਕਰਕੇ ਸਾਡਾ ਹਲਕਾ ਜ਼ੋਨ ਸੀ ਜਿਹਦੇ ਵਿੱਚ ਫਾਲ ਕਰਦਾ ਹੈ, ਉਹਨੂੰ ਅਸੀਂ ਇੱਦਾਂ ਬਣਾ ਲਈਏ ਵੀ ਆਉਣ ਵਾਲੇ ਦਿਨਾਂ ਵਿੱਚ ਇੱਕ ਮਾਡਲ ਸ਼ਹਿਰ ਬਣ ਸਕੇ ਸਾਡਾ।
ਐਮਐਲਏ ਸਾਹਿਬ, ਹੁਣ ਤੱਕ ਕਿੰਨੀਆਂ ਸ਼ਿਕਾਇਤਾਂ ਤੁਸੀਂ ਸੁਣ ਚੁੱਕੇ ਹੋ?
ਲਗਭਗ 25 ਦੇ ਕਰੀਬ, ਇੰਨੀਆਂ ਤੋਂ ਵੱਧ ਜੇ ਪਬਲਿਕ ਜਿਹੜੀ ਖੜੀ ਹੈ, ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗ ਰਿਹਾ ਉਹ ਆ ਰਹੇ ਨੇ। ਪਰ ਮੈਂ ਵਿਸ਼ਵਾਸ ਦਵਾਉਂਦਾ ਵੀ ਜਿੰਨੇ ਵੀ ਬੰਦੇ ਆਉਣ, ਚਾਹੇ 200 ਆ ਜਾਏ, 400 ਆ ਜਾਏ, ਜਿੰਨਾ ਵੀ ਆਊਗਾ ਉਹਨਾਂ ਦੇ ਕੰਮ ਸੁਣ ਕੇ ਕਰਕੇ ਜਾਵਾਂਗੇ। ਤੁਸੀਂ ਗੱਲ ਕਰੀਏ ਵੀ ਮੌਕੇ ਤੇ ਹੱਲ ਕਰ ਰਹੇ, ਜਿਹੜੇ ਹੱਲ ਹੋ ਸਕਦੇ ਨੇ, ਜਿਵੇਂ ਹੁਣ ਸਫਾਈ ਦੀ ਸ਼ਿਕਾਇਤ ਆਈ ਸੀ ਤਾਂ ਹੈਲਥ ਮਹਿਕਮੇ ਨੂੰ ਉਸੇ ਟਾਈਮ ਹਦਾਇਤ ਦਿੱਤੀ ਹੈ ਵੀ ਜਾ ਬੰਦੇ ਲੈ ਕੇ ਆ, ਉਹ ਜਿਹੜਾ ਕੂੜਾ ਚੁਕਾ ਕੇ ਸਫਾਈ ਕਰਾ ਕੇ ਚੂਨਾ ਲਾ ਕੇ ਮੈਨੂੰ ਫੋਟੋਆਂ ਪਾ, ਤੇ ਵਾਪਸੀ ਤੇ ਮੈਂ ਉੱਥੇ ਗੱਡੀ ਰੋਕ ਕੇ ਚੈੱਕ ਕਰੂੰਗਾ ਵੀ ਹੋਇਆ ਕਿ ਨਹੀਂ ਹੋਇਆ। ਇਹ ਇਸ ਮੋਬਾਈਲ ਜਿਹੜੀ ਹੈ ਵੈਨ ਦੇ ਵਿੱਚ ਇਹੋ ਜਿਹੇ ਕੰਮ ਹੁੰਦੇ ਆ।
ਲੋਕਾਂ ਨੂੰ ਕੀ ਅਪੀਲ ਕਰਨੀ?
ਲੋਕਾਂ ਨੂੰ ਅਪੀਲ ਕਰੂੰਗਾ ਵੀ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸੇਵਾ ਦਾ ਮੌਕਾ ਦਿੱਤਾ ਤੇ ਤੁਹਾਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਤੁਹਾਡੀ ਹਰ ਭਾਵਨਾ ਤੇ ਖਰੇ ਉਤਰਾਂਗੇ, ਜਿਹੜੀ ਭਾਵਨਾ ਨੂੰ ਮੁੱਖ ਰੱਖ ਕੇ ਤੁਸੀਂ ਦਾਸ ਨੂੰ ਸੇਵਾਦਾਰ ਬਣਾਇਆ ਸੀ।
ਠੀਕ ਹੈ।